ਅਨਾਜ ਮੰਡੀਆਂ 'ਚ ਝੋਨੇ ਦੀ ਖਰੀਦ ਬੰਦ, ਕਿਸਾਨਾਂ ਨੇ ਆਪਣੇ ਹੱਥੀਂ ਪਾਲਿਆ ਝੋਨਾ ਅੱਗ ਲਗਾ ਕੇ ਕੀਤਾ ਰੋਸ ਪ੍ਰਦਰਸ਼ਨ। ਜੇਕਰ ਸਰਕਾਰ ਵੱਲੋਂ ਝੋਨੇ ਦੀ ਖਰੀਦ ਸ਼ੁਰੂ ਨਾ ਕੀਤੀ ਗਈ ਤਾਂ ਭਲਕੇ ਬਠਿੰਡਾ ਚੰਡੀਗੜ੍ਹ ਰੋਡ ਜਾਮ ਕਰਨ ਦਾ ਕੀਤਾ ਐਲਾਨ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, 24 ਨਵੰਬਰ 2025 ਮਾਨਸਾ ਜ਼ਿਲ੍ਹੇ ਦੇ ਪਿੰਡ BurjRathi ਵਿੱਚ ਸਰਕਾਰ ਵੱਲੋਂ ਝੋਨੇ ਦੀ ਖਰੀਦ ਅਚਾਨਕ ਬੰਦ ਕਰਨ ਦੇ ਫੈਸਲੇ ਖਿਲਾਫ ਕਿਸਾਨਾਂ ਨੇ ਤਿੱਖਾ ਰੋਸ ਜਤਾਇਆ ਹੈ। ਕਿਸਾਨਾਂ ਨੇ ਆਪਣੇ ਹੱਥੀਂ ਪਾਲਿਆ ਝੋਨਾ ਅੱਗ ਦੇ ਹਵਾਲੇ ਕਰ ਦਿੱਤਾ, ਜੋ ਕਿ ਸਰਕਾਰੀ ਨੀਤੀਆਂ ਦੇ ਖਿਲਾਫ ਉਹਨਾਂ ਦੇ ਗੁੱਸੇ ਅਤੇ ਮਜਬੂਰੀ ਨੂੰ ਸਾਫ਼ ਦਰਸਾਉਂਦਾ ਸੀ। ਇਸ ਮੌਕੇ ਕਿਸਾਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ। ਸਰ, ਕੀ ਨਾਮ ਹੈ ਜੀ?
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹਾ ਪ੍ਰਧਾਨ ਮਾਨਸਾ।
ਅੱਜ ਲੋਕਾਂ ਦਾ ਢਿੱਡ ਭਰਨ ਵਾਲਾ ਕਿਸਾਨ ਜਿਹੜਾ ਉਸ ਅੰਨ ਨੂੰ, ਉਸ ਰੁਜ਼ਗਾਰ ਨੂੰ ਜਿਹੜਾ ਅੱਗ ਲਾ ਰਿਹਾ, ਕੀ ਕਾਰਨ ਹੈ ਜੀ?
ਅੱਜ ਸਮੁੱਚੇ ਜ਼ਿਲ੍ਹੇ ਦੇ ਵਿੱਚ ਮਾਨਸਾ ਦੇ ਵਿੱਚ ਅਸੀਂ ਜਿਹੜਾ DFO ਹੈ, ਇਹਨਾਂ ਦਾ ਮਾਲਕ ਹੈ, ਉਹਦੇ ਨਾਲ ਗੱਲ ਕੀਤੀ ਹੈ ਤਾਂ ਉਹਨੇ ਹੱਥ ਖੜੇ ਕੀਤੇ ਹੈ ਵੀ ਜਿਹੜਾ ਝੋਨਾ ਅਸੀਂ ਖਰੀਦਣਾ ਸੀ ਖਰੀਦ ਲਿਆ, ਦੂਜਾ ਪ੍ਰਾਈਵੇਟ ਕੰਪਨੀਆਂ ਨੂੰ ਇਹ ਦਿੱਤਾ ਜਾਵੇ। ਪ੍ਰਾਈਵੇਟ ਅਦਾਰਿਆਂ ਨੂੰ ਦੇਣ ਨੂੰ ਸਾਡੇ ਮੁੱਖ ਜ਼ਿਲ੍ਹੇ ਦੇ ਮਾਲਕ ਨੇ ਕਿਹਾ, ਕਿਉਂਕਿ ਇਹ ਪਹਿਲਾਂ ਲੰਬਾ ਸਮਾਂ ਤੋਂ ਕਹਿੰਦੇ ਆਏ ਨੇ ਵੀ ਖਰੀਦ ਬੰਦ ਹੈ, ਖਰੀਦ ਬੰਦ ਹੈ। ਪਿਛਲੀ ਵਾਰ ਜੇ ਖਰੀਦ ਕਹਿ ਦਈਏ ਵੀ 30 ਤਰੀਕ ਨੂੰ ਬੰਦ ਹੋਈ ਸੀਗੀ, ਐਤਕੀ 20 ਤਰੀਕ ਤੋਂ ਹੀ ਤੇ 22 ਤਰੀਕ ਤੋਂ ਹੱਥ ਖੜੇ ਕਰਤੇ। ਜਿਹੜੀਆਂ ਲੜਨ ਵਾਲੀਆਂ ਜਥੇਬੰਦੀਆਂ ਉਹਨਾਂ ਨੇ ਜਾ ਕੇ ਸੈਂਟਰਾਂ ਦੇ ਵਿੱਚ ਰੌਲਾ ਪਾਇਆ ਤਾਂ ਮਾੜਾ ਮੋਟਾ ਝੋਨਾ ਚੱਕਿਆ ਗਾ। ਤੇ ਹੁਣ ਰਾਠੀ ਕੇ ਬੁਰਜ ਪਿੰਡ ਦੇ ਵਿੱਚ ਖੜੇ ਆ, ਵੱਡੀ ਗਿਣਤੀ ਜੇ ਕਹਿ ਦਈਏ ਪੁੱਤਾਂ ਵਾਂਗੂ ਪਾਲਿਆ ਹੋਇਆ ਝੋਨਾ ਸਿਉਣੇ ਵਰਗਾ, ਜਿਹਦਾ ਬੁਕਚਰ ਸਰਕਾਰ ਦੇ ਕਹਿਣ ਦੇ ਉੱਤੇ ਆਉਂਦਾ, ਉਹ ਵੀ ਅੱਜ ਵਿਛਾਇਆ ਪਿਆ ਗਾ ਸਾਰੀ ਮੰਡੀ ਦੇ ਵਿੱਚ। 12-15 ਕਿਸਾਨ ਨੇ ਜਿਹੜੇ ਝੋਨਾ ਜਿਹਨੇ ਪਛੇਤਾ ਲਾਇਆ ਸੀਗਾ, ਉਹਨਾਂ ਦਾ ਝੋਨਾ ਹਜੇ ਸਰਕਾਰ ਚੱਕਣ ਨੂੰ ਤਿਆਰ ਨਹੀਂ। ਅਸੀਂ ਫੈਸਲਾ ਕੀਤਾ ਅੱਜ ਵੀ ਕੱਲ ਨੂੰ ਅਸੀਂ 12 ਵਜੇ ਦੇ ਨਾਲ ਜਿਹੜਾ ਭਾਈ ਦੇਸੇ ਮੇਨ ਅੱਡਾ ਗਾ ਤੇ ਬਠਿੰਡਾ ਪਟਿਆਲਾ ਰੋਡ ਜਾਂਦਾ ਗਾ, ਉਹ ਤੇ ਅਸੀਂ ਮਜਬੂਰੀ ਬਸ ਪਿੰਡ ਕੰਨੀਓਂ ਜਾਮ ਲਾਉਣ ਨੂੰ ਮਜਬੂਰ ਹੋਵਾਂ, ਕੱਲ ਨੂੰ ਜਾਮ ਲਾਵਾਂਗੇ। ਤੇ ਨਹੀਂ ਉਦੋਂ ਪਹਿਲਾਂ ਜਿਹੜਾ DFO ਕਹਿੰਦਾ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇ ਦਿਓ ਜੀ, ਇਹ ਪ੍ਰਾਈਵੇਟ ਸੈਲਰ ਵਾਲਿਆਂ ਨੂੰ, ਤਾਂ ਉਦੋਂ ਪਹਿਲਾਂ ਕਿਸਾਨਾਂ ਦਾ ਝੋਨਾ ਚੱਕੇ, ਓਨਾ ਚਿਰ ਸੰਘਰਸ਼ ਜਾਰੀ ਰੱਖਾਂਗੇ। ਜਿਹੜੇ ਆ ਕਿਸਾਨ ਬੈਠੇ ਐ ਝੋਨਾ ਲਈ ਮੰਡੀਆਂ ਦੇ ਵਿੱਚ, ਸਾਰਾ ਝੋਨਾ ਸਰਕਾਰ ਨੂੰ ਚੁਕਾ ਨਹੀਂ ਦੇਵਾਂਗੇ ਓਨਾ ਚਿਰ ਜਿਹੜਾ ਸੜਕ ਦੇ ਉੱਤੇ ਲਗਾਤਾਰ ਜਾਮ ਰੱਖਾਂਗੇ। ਤੇ ਸਰਕਾਰ ਨੂੰ ਉਸ ਤੋਂ ਬਾਅਦ ਜਿਹੜਾ ਇਹ ਲੋਕਾਂ ਨਾਲ ਅੰਨਦਾਤਿਆਂ ਨਾਲ ਧੱਕਾ ਕਰਦੀ ਹੈ, ਉਹਦਾ ਜਿਹੜਾ ਖਜ਼ਾਨਾ ਉਹਨੂੰ ਭੁਗਤਣਾ ਪਊਗਾ, ਆਉਣ ਵਾਲੀਆਂ ਵੋਟਾਂ ਦੇ ਵਿੱਚ ਮੰਗ ਤੇ ਆਉਣਗੇ। ਇਸ ਕਰਕੇ ਆਜ਼ਾਦ ਕਰਾਵਾਂਗੇ ਵੀ ਜਿਹੜੇ ਅੰਨਦਾਤਾ ਲੋਕ ਹੈ, ਲੋਕਾਂ ਦਾ ਢਿੱਡ ਭਰਦੇ ਹੈ, ਇਹਨਾਂ ਦਾ ਝੋਨਾ ਜਿਹੜਾ ਲੋਕਾਂ ਵਾਸਤੇ ਪੈਦਾ ਕੀਤਾ ਗਾ, ਉਹਦੇ ਚੱਕਣ ਲਈ ਸਾਨੂੰ ਤਰਲੇ ਕੱਢਣੇ ਪੈਂਦੇ ਆ ਤੇ ਉਦੋਂ ਪਹਿਲਾਂ ਸਾਰਾ ਝੋਨਾ ਜਿਹੜਾ ਚੱਕਿਆ ਜਾਵੇ।
ਸਰ, ਕੀ ਨਾਮ ਹੈ ਜੀ?
ਮੈਂ ਹਰਦੇਵ ਸਿੰਘ ਰਾਠੀ, BKU ਦਾ ਬਲਾਕ ਪ੍ਰਧਾਨ ਮਾਨਸਾ ਜੀ।
ਪ੍ਰਧਾਨ ਜੀ, ਅੱਜ ਜਿਹੜਾ 6 ਮਹੀਨਿਆਂ ਦੀ ਖੇਤੀ ਹੁੰਦੀ ਹੈ, ਉਸ ਨੂੰ ਅੱਗ ਜੇ ਕੁਦਰਤੀ ਲੱਗ ਜੇ ਤਾਂ ਆਪਾਂ ਕਹਿ ਸਕਦੇ ਹਾਂ ਕਿਸਾਨ ਦਾ ਮਰਨ ਹੋ ਜਾਂਦਾ ਹੈ। ਅੱਜ ਤੁਸੀਂ ਆਪਣੇ ਹੱਥੀਂ ਜਿਹੜੀ ਅੱਗ ਲਾ ਰਹੇ ਹੋ, ਕੀ ਕਾਰਨ ਬਣੇ ਨੇ?
ਇਹ ਕਿਸਾਨ ਜਿਹੜਾ ਝੋਨਾ ਪੈਦਾ ਕਰਦਾ, ਲੋਕਾਂ ਦਾ ਢਿੱਡ ਭਰਦਾ, ਸਾਰੇ ਲੋਕ ਯਾਨੀ ਕਿ ਝੋਨਾ ਖਾਂਦੇ ਨੇ, ਅੰਨ, ਕਿਸਾਨ ਅੰਨ ਪੈਦਾ ਕਰਦਾ। ਪਰ ਇੱਥੋਂ ਦੀ ਜਿਹੜੀਆਂ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਆ, ਇਹਨਾਂ ਦੀਆਂ ਗਲਤ ਨੀਤੀਆਂ ਕਾਰਨ ਕਿਸਾਨਾਂ ਦੇ ਕਰਕੇ, ਇਸ ਕਰਕੇ ਹੀ ਕਰਜ਼ਾ ਚੜ੍ਹਦਾ। ਪਰ ਕਿਸਾਨਾਂ ਦਾ ਝੋਨਾ ਸੋਨੇ ਵਰਗਾ ਜਿਹੜਾ ਪੁੱਤਾਂ ਵਾਂਗੂ ਪਾਲਿਆ ਆ, ਮੰਡੀ ਦੇ ਵਿੱਚ ਵਸਾਇਆ ਪਿਆ ਗਾ। ਸਰਕਾਰ ਇਹ ਤੇ ਮੁੱਕਰ ਗਈ, ਕਹਿੰਦੇ ਵੀ ਅਸੀਂ ਚੱਕਦੇ ਨਹੀਂ, ਕਿਉਂਕਿ ਇੱਕ ਵਾਰ ਤਾਂ ਸਰਕਾਰ ਇੱਕ ਪਾਸੇ ਤਾਂ ਕਹਿੰਦੀ ਆ ਵੀ ਝੋਨਾ ਪਛੇਤਾ ਲਾਓ, ਪਾਣੀ ਥੱਲੇ ਜਾਂਦਾ, ਪਰ ਕਿਸਾਨਾਂ ਨੇ ਸਰਕਾਰ ਦੀ ਮੰਨੀ, ਝੋਨਾ ਪਛੇਤਾ ਲਾਇਆ। ਪਰ ਅੱਜ ਸਰਕਾਰ ਉਹੀ ਝੋਨਾ ਇਹਨਾਂ ਦੇ ਚੱਕਣ ਤੋਂ ਮੁੱਕਰ ਗਈ ਵੀ ਚੱਕਦੇ ਨਹੀਂ। ਪੁੱਤਾਂ ਵਾਂਗੂ ਪਾਲੀ ਹੋਈ ਫਸਲ ਕਿਸਾਨਾਂ ਦੀ ਇੱਥੇ ਰੋਲੀ ਜਾਂਦੀ ਆ। ਇਸ ਕਰਕੇ ਅੱਜ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਝੋਨੇ ਨੂੰ ਅੱਗ ਲਾਈ ਆ ਜੀ। ਇਸ ਕਰਕੇ ਦੱਸੋ ਰੋਸ ਵਜੋਂ ਕੱਲ੍ਹ ਨੂੰ ਅਸੀਂ 12 ਵਜੇ ਅਸੀਂ ਜਿਹੜਾ ਬਠਿੰਡਾ ਤੋਂ ਜਿਹੜੀ ਮਾਨਸਾ ਵਾਲੀ ਸੜਕ ਆ, ਉਹ ਜਾਮ ਕਰਾਂਗੇ ਜੀ।